ਅੱਜ ਮਾਗਰਿਆ ਲਾਜੀ ਗੁਰੂ ਗ੍ਰੰਥ ਸਾਹਿਬ ਜੀ ਇਹਨਾਂ ਨੇ ਇੱਕ ਗੁਰਦੁਆਰੇ ਦਾ ਦਰਮਨਸੇਕ ਲਈ ਕਿਉਂਕਿ ਸਾਰੇ ਗੁਰਦੁਆਰੇ ਨੇ ਧਾਰ ਲਾਈ ਹੋਈ ਹੈ ਅੱਜ ਹੋਏ ਆਕ ਜਾਇ ਇਹਨਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਬੇਸਿਕ ਰਹੀ ਹੈ ਜਿਹੜੀ ਕਾਰ ਮਿਲੇ ਹੋਵੇ ਟੱਕ ਰੋ ਲਾਏ ਲਾਵੇ ਜਾਏ ਜਾਏ ਜੀ ਕਿ ਅੱਜ ਤੁਹਾਨੂੰ ਖੋਲ ਕੇ ਦਿਖਾਣੇ ਆ ਅੱਜ ਤੁਹਾਨੂੰ ਖੋਲ ਕੇ ਲਾਣੇ ਆ ਜਦੋਂ ਕੱਲ੍ਹ ਸਾਨੂੰ ਇਹਨਾਂ ਨੇ ਟਾਈਮ ਮੰਗਲਵਾਰ ਦਾ ਦਿੱਤਾ ਰਿਹਾ ਪਰ ਮੰਗਲਵਾਰ ਦਾ ਨੂੰ ਟਾਈਮ ਦਿੱਤਾ ਗਿਆ ਜਿਹੜੀ ਬੀਬੀ ਕੋਲ ਚਾਬੀ ਸੀਗੀ ਉਹਨੇ ਅੱਜ ਇਹਨਾਂ ਨੇ ਪਰਿਵਾਰੀ ਖਲਵਾ ਦਿੱਤੀ ਕਿਉਂਕਿ ਇਹਨਾਂ ਨੂੰ ਡਰ ਸੀ ਜਾਵੇ ਤੇ ਦੇਰ ਵੀ ਹੋਈ ਹੋਈ ਹੈ ਜ ਸਾਨੂੰ ਲੱਗਦਾ ਵੀ ਲੱਗੇ ਲਈ ਬੇਲਵੀ ਹੋਈ ਹੈ ਉਹ ਅੱਜਾਨੂੰ ਸਾਨੂੰ ਕਨਫਰਮ ਹੋ ਗਈ ਹੈ ਵੀ ਇਹਨਾਂ ਨੇ ਬੇਲਵੀ ਕੀਤੀ ਹੋਈ ਸੀ ਅੱਜ ਹੋਰੇ ਲੱਗੇ ਇਹਨਾਂ ਨੇ ਅਲਮਾਰੀ ਖੁਲਵਾ ਚੰਦੀ ਹੈ ਤੇ ਅਸੀਂ ਆਪਣੀ ਕਹਿੰਦੇ ਇਹਨਾਂ ਨੇ ਗੁਰਗੰਦਾ ਸਾਹਿਬ ਦੀ ਬੇਲਵੀ ਕੀਤੀ ਹੈ ਇਹਨਾਂ ਨੂੰ ਸੰਗਤੋ ਸੰਗਤ ਖਾਣਾ ਦੇ ਦਿੱਤਾ ਹੈ ਕਿ ਅੱਜ ਦੇ ਬੱਲੇ ਇਹਨਾਂ ਨਾਲ ਆਮਖੇ ਲਈ ਇਹਨੇ ਗੁਰਗੰਦਾ ਸਾਹਿਬ ਦੀ ਬੇਲਵੀ ਕੀਤੀ ਹੈ ਸਾਡੇ ਅਸੀਂ ਕੋਈ ਕੰਪਲੇਨ ਨਹੀਂ ਕੀਤੀ ਹੈ ਆਰੇ ਕਮਲੇ ਦੇ ਬਾਅਦ ਦੇ ਵਾਲੇ ਪਲੇਸੀ ਪੰਨਾ ਨਾ ਨਾ ਬਾਹਰ ਹੋ ਰਿਹਾ ਇਸ ਤਰ੍ਹਾਂ ਤੇ ਆ ਰਿਹਾ ਕਿ ਕਿਤੇ ਨਹੀਂ ਹੈਗੀ ਉਹ ਮਹਿੰਦਰ ਸਿੰਘ ਗਰੇਵਾਲ ਵੀ ਸ਼ਾਇਦ ਹੈ ਇੱਕ ਬੀਬੀ ਆ ਗਈ ਹੈ ਜੇਰਪੀਪੁਰ ਸੀ ਦੀ ਆ ਕਾਪੀ ਉਹਨੂੰ ਜਾਂਚੀ ਹੋਵੇਗੀ ਫਿਰ ਹਸਲੇ ਵਿੱਚ ਇਹ ਜਨਮਨ ਜਨ ਮੈਨੇਜਰ ਅਤੇ ਜਿਆਨੀ ਕੋਲ ਕੋਲ ਲਖਮਿੰਦਰ ਸਿੰਘ ਇਹ ਬਾਹਰ ਮੈਨੇਜਰ ਹੋ ਕੋਲ ਮੈਨੇਜਰ ਲੈਣੇ ਸਨ ਸਾਰੇ ਜੀ ਨੂੰ ਇਹ ਨਾਲ ਹੋ ਰਿਹਾ ਸਭ ਕੋ ਦੇਖੋ ਜੇ ਨਾਮ ਲਾ ਕੇ ਤੰਗਾ ਨਾ ਰਾ ਰਿਹਾ ਪਰ ਮੈਂ ਪੰਨਾ ਦੇ ਕਹਣਾ ਵਾਈਸ ਜੀ ਦਾ ਖਾਲਸਾ ਵਾਈਸ ਜੀ ਕਿڑا ਸਰ ਮੋਰ ਬਣਿਆ ਹੈਗਾ ਨਾ ਇਹਨਾਂ ਦੋ ਸੋਸਾਇਟੀਆਂ ਨੇ ਸਾਡੇ ਗੁਰਦਸਤ ਦੇ ਬੀਬੀ ਜੀ ਨੂੰ ਇੱਕ ਸੋਸਾਇਟੀ ਇਲਜ਼ਾਮ ਲਾ ਰਹੀ ਆ ਕਿ ਦੂਜੀਆਂ ਬੀਬੀਆਂ ਨੇ ਸੈਂਕੀ ਸਾਹਿਬ ਰੱਖਿਆ ਨੇ ਉਹਨਾਂ ਨੂੰ ਸਿਉਂਗ ਵਗੈਰਾ ਲੱਗੀ ਆ ਘੋਣ ਲੱਗਾ ਕੁਝ ਵੀ ਲੱਗਾ ਸਾਡੇ ਕੋਲ ਗੱਲ ਆਈ ਸੀ ਦੀ ਸਾਨੂੰ ਨਾ ਖੋਲ ਕੇ ਅਲਮਾਰੀ ਦਿਖਾਈ ਜਾਵੇ ਉਹ ਸਰ ਇਹਦਾ ਵੀ ਕਹ ਲੋ ਕਿ ਜੇ ਮੈਂ ਆਇਆ ਸੀ ਤੇ ਉਹ ਦਰਗੇ ਹੋ ਤਾਂ ਅੱਜ ਆਇਆ ਸੀ ਤੇ ਸਿਰੋ ਉਹ ਵੀ ਦੀ ਕਹਿੰਦੇ ਤੁਸੀਂ ਭਾਈ ਸੈਂਕੀ ਸਾਹਿਬ ਖੋਲ ਕੇ ਅਲਮਾਰੀ ਦੇਖ ਲਓ ਤੇ ਸਿਵਰ ਸਾਹਿਬ ਨਾਲ ਗੱਲ ਹੀ ਸੀ ਹੋਣ ਤੇ ਸਿਵਰ ਸਾਹਿਬਾ ਨੇ ਡਿਊਟੀ ਲੈਤੀ ਭਾਈ ਤੋਂ ਸੰਗਤ ਸਾਹਿਬ ਤੁਹਾਡੇ ਨੇ ਤੇ ਸਾਡੇ ਮਿਊਜ਼ਮ ਮੈਨੇਜਰ ਨੇ ਲਖਨ ਦੱਤੀ ਜੀ ਸੁਖਿੰਦਰ ਸਿੰਘ ਜੀ ਮੌਕੇ ਤੇ ਤੁਹਾਡੇ ਸੰਤੂ ਸਿੰਘ ਕਲਵਾਂ ਸਿੰਘ ਜੀ ਇਹਨਾਂ ਨੇ ਉਹ ਨਮਾਜ਼ ਘਾਈ ਜੀ ਆਪਣੇ ਸਾਹਮਣੇ ਔਰ ਵੀਡੀਓਗ੍ਰਾਫੀ ਦੀ ਵੀ ਹੋਈ ਆ ਬਿਲਕੁਲ ਸਹੀ ਸਲਾਮਦ ਨੇ ਜੀ ਬੇਬੇ ਸਾਹਿਬ ਜੀ ਗੱਲ ਕੋਈ ਕਿਸੇ ਦੀ ਮੇਰੀ ਕੋਈ ਪ੍ਰੋਬਲਮ ਨਹੀਂ ਜੀ ਯੂਨੀਵਰਸਿਟੀ ਦਾ ਇੱਕ ਬੜਾ ਪ੍ਰਜਾਣ ਰਿਹਾ ਦਾ ਬਾਹੀ ਦੇ ਵਿੱਚ ਨਾ ਜੀ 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 ਨਾਲ ਗੱਲ ਉਸ ਜਿਹਨਾਂ ਕੋ ਚਾਹੀ ਆ ਉਹ ਕਹਿੰਦੇ ਵੀ ਇਹਦੇ ਵਿੱਚ ਸ੍ਰੋਮਨਿਕ ਮੈਡੀਕਲ ਦਾ ਮਾਜਮ ਆਣ ਕੇ ਕਿਸੇ ਡਿਊਟੀ ਲਵਾ ਲਓ ਆਪਾਂ ਉਹਨਾਂ ਨੂੰ ਚੰਕ ਕਰਵਾ ਦਾਂਗੇ ਗੁਰਦਰਸ਼ ਸਹਿਬ ਦਾ ਸਟਾਫ ਚੈੱਕ ਕਰ ਲੇ ਜਦੋਂ ਮਰਜੇ ਆਪਾਂ ਨੂੰ ਚੈੱਕ ਕਰਵਾ ਦਾਂਗੇ ਆਪਾਂ ਇਹਨਾਂ ਨੂੰ ਨਹੀਂ ਕਿਸੇ ਨੂੰ ਕਰਾ ਦੇ ਕਿਉਂਕਿ ਸ੍ਰੋਮਨਿਕ ਮੈਡੀਕਲ ਦਾ ਡਿਊਟੀ ਲਵਾ ਲਓ ਕੋਟਲ ਨਾਲ ਡਿਊਟੀ ਲਾ ਲਓ ਜਿਹੜਾ ਮਰਜੇ ਆਂ ਚੈੱਕ ਕਰਵਾਦਾ ਆਹ ਗੱਲ ਕਰਦੇ ਆਂ ਇਹ ਆ ਜੀ ਸਾਨੂੰ ਨੇ ਬੁਲਾਇਆ ਗਿਆ ਪਾਣੀ ਨਾਲ ਦੀ ਇੱਕ ਵਾਰੀ ਹੋ ਗਈ ਹੋਰ ਵੀ ਆ ਗਿਆ ਪਰ ਦੇਖੋ ਜਦੋਂ ਉਹ ਆਲੇ ਵੀ ਵਿਖਾਉਣ ਵਾਲੇ ਰਾਜਿੰਦ ਦਾ ਫਾਇਦਾ ਨਹੀਂ ਹੈ ਜੜਾ ਨਹੀਂ ਕਰਨੀ ਚਾਹੁੰਦੇ ਇਸ ਕਰਕੇ ਸਾਡੇ ਸਟਾਫ ਨੇ ਚੈੱਕ ਕੀਤੀਆਂ ਬਿਲਕੁਲ ਸਹੀ ਕੋਈ ਨਾ ਕੋਈ ਬਿਨਾ ਕਰੋ ਬਿਨਾ ਰੇ ਰੇ ਰੋਲਾ ਪਾਈ ਕਰ ਮਾੜੀ ਗੱਲ ਗੁਰੂ ਘਰ ਦੀ ਮਾੜੀ ਗੱਲ ਦਾ ਮਾੜਾ ਪਰਵਾਹ ਜਾਂਦਾ ਫਿਰ ਇਹ ਬੰਦੇ ਨੂੰ ਕਲਾਸ ਤੋਂ ਨਹੀਂ ਲਾਭ ਲਾਉਂਦੇ ਬਰਾਉਂ ਨੂੰ ਇੱਥੇ ਦੇਖੋ ਪਾਈ ਆਪਾਂ ਪਾਈ ਜਿੰਦਗੀ ਦੀ ਰਸਤਾ ਵਿੱਚ ਕਿਸੇ ਹੋਰ ਕੋਈ ਗੱਲ ਬੰਦ ਨਹੀਂ ਇਹ ਇੱਕ ਗੱਲ ਦਾ ਨਾਮ ਮਨਮੋਹਨ ਤੌਰ ਹੈ ਇੱਕ ਗੁਰਦੁਆਰਾ ਗਲਸੜ੍ਹ ਪਾਸ਼ਾ ਹੀ ਪਹਿਲੀ ਲੁਧਿਆਣਾ ਇੱਥੇ ਮੈਨੇਜਰ ਗਰੰਥੀ ਸਿੰਘ ਹੈਡ ਗਰੰਥੀ ਸੰਗਤਾਂ ਦੇ ਨਾਲ ਬੋਲ ਕਬੂਲ ਕਰਦੇ ਆ ਅੱਧੀ ਆ ਲਗ ਲਗ ਜਗ੍ਹਾ ਦੀਆਂ ਚਿੱਠੀਆਂ ਦਿੱਤੀਆਂ ਤਾਂ ਇਹਨਾਂ ਨੇ ਮਿਲ ਕੇ ਗਰੰਦੀ ਸਿੰਘ ਮਿਲ ਕੇ ਇਹਨਾਂ ਨੇ ਇਹਨਾਂ ਨੇ ਬੇਦਬੀ ਕੀਤੀ ਆ ਅੱਧੀ ਹੋਰ ਲਮਾਰੀਆਂ ਦੇ ਤੇਪਾ ਲਗਵਾਈਆਂ ਪਈਆਂ ਤੇਪਾ ਲਗਵਾਉਣ ਦੇ باوجود ਅਕਾਲ ਤਖਤ ਦੇ ਹੁਕਮ ਵੀ ਆਏ ਆ ਜਿੱਥੇ ਸਿੱਖ ਜੁਡੀਸ਼ੀਅਲ ਕੋਰਟ ਦੇ ਹੁਕਮ ਦੇ ਨਾਲ ਵੀ ਆਏ ਆ ਕਿ ਮੈਨੇਜਰਾਂ ਦੇ ਨਾਲ ਪੰਜ ਮੈਂਬਰ ਕਮੇਟੀ ਦੇ ਨਾਲ ਅੱਜ ਕੱਲੇ ਖੋਲੇ ਜਾਣਗੇ ਇਹਨਾਂ ਨੇ ਬਿਨਾਂ ਸਾਨੂੰ ਇਨਫੋਰਮ ਕੀਤੇ ਸਾਨੂੰ ਮੰਗਲਵਾਰ ਦਾ ਟਾਈਮ ਦੇ ਕੇ ਇਹਨਾਂ ਨੇ ਅੱਜ ਸਵੇਰੇ 10:30 ਵਜੇ ਇਹਨਾਂ ਨੇ ਬੇਦਬੀ ਕੀਤੀ ਆ ਉਸ ਤੋਂ ਬਾਅਦ ਉਹਨਾਂ ਨੇ ਜੋ ਵੀ ਕੀਤਾ ਕਰਨ ਤੋਂ ਬਾਅਦ ਠੀਕ ਕਰਕੇ ਇਹਨਾਂ ਨੇ ਵੀਡੀਓ ਬਣਾਤੀ ਆ ਇਹਨਾਂ ਨੇ ਤੈਂਕੀਆਂ ਦੀ ਕੀਤੀ ਆ ਤੈਂਕੀਆਂ ਨੂੰ ਇਹਨਾਂ ਨੇ ਤੋੜ ਕੇ ਰੱਖਿਆ ਸੀ ਆ ਜਿਵੇਂ ਕੋਈ ਕੱਪੜਿਆਂ ਨੂੰ ਤੋੜ ਕੇ ਰੱਖਦਾ ਹੁੰਦਾ ਦਬਾ ਦਬਾ ਕੇ ਮਰੋੜ ਤੋੜ ਕੇ ਰੱਖਿਆ ਹੁੰਦਾ ਇਸ ਗੱਲ ਦੀ 3 ਸਾਲ ਤੋਂ ਮੈਂ ਇਹਨਾਂ ਨੂੰ ਕਹਿ ਰਹੀ ਆ 6 ਮਹੀਨਿਆਂ ਤੋਂ ਮੇਰੇ ਉਹਨਾਂ ਜੁੜਿਆ ਰੋਜ਼ ਅੱਜ ਤੱਕਾਂ ਦੇ ਫੇਰੇ ਕਰਾਂਗੇ ਚਾਮੀ ਕਰਾਂਗੇ ਕੋੜ ਦੇ ਹਕਮਤ ਜੀ ਬੀਬੀ ਬਾਹਰ ਗਈ ਆ ਚਾਬੀ ਉਹਨਾਂ ਕੋਲ ਹੈ ਜੀ ਇਹਨਾਂ ਨੇ ਨਾ ਤੁਹਾਨੂੰ ਚਾਬੀ ਦਿੱਤੀ ਆ ਨਾ ਉਹਨਾਂ ਕੋਲ ਆਉਂਦੀ ਹਿੰਮਤ ਰੱਖੀ ਆ ਜੀ ਸੰਗਤ ਨੇ ਬੇਵਰੀ ਅੱਥਰਨੇ ਲਾਏ ਆ ਜੀ ਇਹਨਾਂ ਨੇ ਕੰਮ ਲੈ ਕੀਤੀ ਆ ਦੁਕਾਨੇ ਕੰਮ ਲੈ ਰਹੇ ਜੇ ਕੀਤੀ ਨੀਰ ਦੀ ਕਹ ਨਹੀਂ ਆਤੀ ਅੱਜ ਵੀ ਸੰਗਤ ਇਕੱਠੀ ਹੋਈ ਆ ਤੁਹਾਨੂੰ ਦੱਸਣਾ ਚਾਹੁੰਦੇ ਆ ਆ ਦੇਖੋ ਜੀ ਮੇਰੇ ਤੇ ਮੈਨੇਜਰ ਦੇ ਦੋਲ ਕਬੂਲ ਦੀ ਚਿੱਠੀ ਜਿਹੜੀ ਅੱਜ ਅਕਾਲ ਤੋਂ ਤੁਹਾਨੂੰ ਵਰਤ ਕੇ ਦਿੱਤੀ ਹੈਗੀ ਆ ਦੇਖੋ ਜੀ ਹੈਡ ਗ੍ਰਾਮ ਵੀ ਕਹਿੰਦਾ ਜੇ ਮੇਰੇ ਖਿਲਾਫ ਤੁਸੀਂ ਸੰਗਤ ਇਕੱਠੀ ਹੋਈ ਆ ਤੇ ਮੈਂ ਤੁਹਾਨੂੰ ਪੰਜੋ ਬੰਦਾ ਇਕੱਠਾ ਕਰਕੇ ਕੰਮ ਕਿਹਾ ਜਾ ਆ ਹੈਡ ਗ੍ਰਾਮ ਦੀ ਰਿਪੋਰਟ ਦਿੱਤੀ ਆ ਠੀਕ ਹੈ ਜੀ ਆ ਲੱਗੀ ਆ ਜੀ ਜਿਹੜੀ ਅਸੀਂ ਪਾਏ ਸੋਣ ਦੀ ਸੋਣ ਸਿੰਘ ਨੇ ਆ ਸੰਗਠ ਕੀਤਾ ਜੀ ਕੌਣ ਨੇ ਕੀਤਾ ਉਸ ਤੋਂ ਬਾਅਦ ਮੈਨੇਜਰ ਲਖਵਿੰਦਰ ਵੀ ਅੱਜ ਨਾਲ ਦੀ ਗੱਲ ਸੋਣ ਦੀ ਹੈਡ ਗ੍ਰਾਮ ਦੀ ਆ ਜਿਹੜਾ ਸੰਗਤ ਨੂੰ ਕਹਿੰਦਾ ਕਿ ਉਹ ਕੀਤਾ ਕਰਾਇਆ ਤੇ ਨਹੀਂ ਖਾਰੇਗੀ ਉਹ ਬ੍ਰਹਮ ਪਰਮਤਵੀ ਲੈ ਕੇ ਜਾ ਰਹੀ ਆ ਜੀ ਉਹ 15-15 ਕਰਾ ਦੇ ਪ੍ਰਮੋਟ ਕਰ ਰਿਹਾ ਜੀ ਮੈਨੇ ਕਰ ਨਹੀਂ ਮੈਨੇ ਜਮਾਨ ਤਾਂ ਮਿਲੀ ਹੋਈ ਆ ਉਹ ਅਸਤੀਵਿਆ ਦੇ ਨਾਲ ਅਸੀਂ ਸਾਰੇ ਕਿੰਨੀ ਵਾਰੀ ਗੱਲ ਕਰ ਚੁੱਕੇ ਆ ਜੀ ਸਾਰੇ ਬਾਰੇ ਮੰਗ ਕੀ ਕਰਦੇ ਹੋ ਅਸੀਂ ਮੰਗ ਕਰਦੇ ਆ ਜਿ ਜੋ ਇਹਨਾਂ ਨੇ ਦੇ ਦੇ ਵੀ ਕੀਤੇ ਇਹਨਾਂ ਸਾਰੇ ਨੂੰ ਸਜ਼ਾ ਹੋਵੇ ਇਹਨਾਂ ਦੇ 50 ਆਖਰ ਹੋਵੇ ਇਹਨਾਂ ਨੂੰ ਸਹਿਵਾ ਨਹੀਂ ਦੀ ਗੱਲ ਬਤੋ ਜੀ ਇਹਨਾਂ ਦਾ ਭਾਜੀ ਲੜੋ ਨਾ ਇੱਕ ਮਿੰਟ ਆ ਜਾਓ ਪਹਿਲਾਂ ਮੇਰੇ ਕੋਲ ਦੇਖੋ ਜੀ ਸਾਡੇ ਸਾਰੇ ਸਤਕਾਰਯੋਗ ਨੇ ਸਾਡਾ ਸਾਰਾ ਸਿੱਖ ਭਾਈਚਾਰਾ ਸਾਡੇ ਸਾਰੇ ਜਿੰਨੇ ਵੀ ਆਪਣਾ ਮਾਕਾਵਾ ਭੈਣਾ ਸਾਡੇ ਸਰਦਾਰ ਸਾਹਿਬ ਜਿੰਨੇ ਵੀ ਇਥੇ ਸਾਰੇ ਸੰਗਤ ਜਿਹੜੀ ਹੈਗੀ ਕੱਤੇ ਥੋਈ ਹੈ ਇਸ ਮੈਟਰ ਦੇ ਵਿੱਚ ਇਹ ਅਜੇ ਤੱਕ ਨਾ ਤਾਂ ਸਾਡੇ ਕੋਲ ਕੋਈ ਕੰਪਲੇਂਟ ਪਹੁੰਚੀ ਨਾ ਇਹਨਾਂ ਦੇ ਕੋਈ ਨੋਮਿੰਦੇ ਆਏ ਇਹਨਾਂ ਨੂੰ ਇਹੀ ਬੇਨਤੀ ਕੀਤੀ ਗਈ ਹੈ ਕਿ ਕਿਸੇ ਵੀ ਤਰ੍ਹਾਂ ਦਾ ਜਿਹੜਾ ਕਾਨੂੰਨ ਹੈ ਆਪਣੇ ਹੱਥ ਚ ਨਾ ਲਓ ਲਾਅ ਐਂਡ ਆਰਡਰ ਦੀ ਜਿਹੜੀ ਪ੍ਰੋਬਲਮ ਹੈਗੀ ਹੈ ਉਸੀ ਚੀਜ਼ ਨੂੰ ਬਹਾਲ ਰੱਖਣਾ ਸਾਡੀ ਜ਼ਿੰਮੇਵਾਰੀ ਹੈ ਪੁਲਿਸ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਹੈ ਸਾਡੇ ਨਾਲ ਕੋਆਪਰੇਟ ਕਰੋ ਅਸੀਂ ਇਹਨਾਂ ਦਾ ਸਾਥ ਦੇਣ ਲਈ ਪੂਰ ਜੋਰ ਸક્ષਮ ਹੈਗੇ ਆ ਸਾਡੇ ਤੇ ਵਿਸ਼ਵਾਸ ਕਰੋ ਤੁਸੀਂ ਇਹ ਹੁਣ ਸਾਡੇ ਕੋਲ ਦਰਖਾਸਤ ਲੈ ਕੇ ਆਉਣਗੇ ਉਹਦੇ ਜੋ ਮੈਰਿਟ ਹੋਣਗੇ ਜੋ ਉਹਦੇ ਵਿੱਚ ਫੈਕਟ ਹੋਣਗੇ ਉਹਦਾ ਐਸ ਪਰ ਲਾਅ ਅਸੀਂ ਜੋ ਬਣਦਾ ਹੋਏਗਾ ਅਸੀਂ ਕਰਾਂਗੇ ਸਰ ਇਹ ਮਾਮਲਾ ਸ਼੍ਰੋਮਣੀ ਸ਼੍ਰੋਮਣੀ ਕਮੇਟੀ ਦੇ ਨਾਲ ਨਾਲ ਸੰਬੰਧਿਤ ਕੀ ਕਹਿਣਾ ਚਾਹੁੰਦੇ ਹੋ ਕਿ ਗੁਰਦੁਆਰਾ ਮੈਡਮ ਦੇਖੋ ਉਹਦੇ ਉਹਦੇ ਮੁਤਲਕ ਮੈਂ ਤੁਹਾਨੂੰ ਸਿੰਪਲ ਇਹ ਕਹਿਣਾ ਚਾਹ ਰਿਹਾ ਉਹਦੇ ਵਿੱਚ ਮੈਂ ਕਮੈਂਟ ਨਹੀਂ ਕਰ ਸਕਦਾ ਨਾ ਮੇਰਾ ਕਮੈਂਟ ਕਰਨਾ ਬਣਦਾ ਹੈਗਾ ਬੇਸਿਕਲੀ ਜਿਹੜੀ ਲਾਅ ਐਂਡ ਆਰਡਰ ਪ੍ਰੋਬਲਮ ਇਸ ਵੇਲੇ ਤੁਸੀਂ ਦੇਖ ਰਹੇ ਹੋ ਉਧਰ ਕੈਮਰਾ ਕਰੋ ਸਾਰੇ ਜਿਹੜੇ ਆ ਇਹ ਇਹਨਾਂ ਨੇ ਇਹਦਾ ਕਰਕੇ ਜਾਮ ਲੱਗਿਆ ਹੋਇਆ ਇਧਰਲੇ ਪਾਸੇ ਜਾਮ ਲੱਗਿਆ ਹੋਇਆ ਸਾਡੀਆਂ ਮਾਤਾ-ਮਾਂ ਸਾਡੀਆਂ ਰਿਸਪੈਕਟੇਬਲ ਫੈਮਲੀਆਂ ਜਿਹੜੀਆਂ ਹੈਗੀਆਂ ਨੇ ਇੱਥੇ ਬੈਠੀਆਂ ਹੈਗ ਇਨਾਂ ਦੇ ਮਨ ਦੇ ਵਿੱਚ ਕਿਸੇ ਗੱਲ ਨੂੰ ਲੈ ਕੇ ਕੋਈ ਰੋਸ ਹੋ ਸਕਦਾ ਪਰ ਜੋ ਮੈਨੂੰ ਸਮਝ ਆ ਰਿਹਾ ਕਿ ਪ੍ਰਸ਼ਾਸਨ ਦੇ ਖਿਲਾਫ ਕੋਈ ਇਦਾਂ ਦਾ ਰੋਸ ਨਹੀਂ ਹੈਗਾ ਇਹਨਾਂ ਦਾ ਇਹਨਾਂ ਦਾ ਜਿਹੜਾ ਜੋ ਵੀ ਕਾਰਨ ਹੋਊਗਾ ਜਾਂ ਕੋਈ ਵੀ ਕੰਪਲੇਂਟ ਕਾਰਨ ਹੈ ਉਹ ਵੀ ਕਿੱਤੀ ਜੀ ਬੇਤਵੀ ਗੱਲ ਕਰ ਰਹੇ ਨੇ ਦੇਖੋ ਜੀ ਔਨ ਫੈਕਟਸ ਹੈ ਔਨ ਮੈਰਿਟਸ ਮੇਰੇ ਕੋਲ ਇੱਕ ਵਾਰੀ ਦਰਖਾਸਤ ਆਵੇ ਦਰਖਾਸਤ ਇਹਨਾਂ ਨੂੰ ਜਿਹੜੇ ਇਹਨਾਂ ਦੇ ਕੋਈ ਮੋਤਬਰ ਹੈਗੇ ਨੇ ਉਹਨਾਂ ਨੂੰ ਇਹੀ ਰਿਕੁਐਸਟ ਕੀਤੀ ਗਈ ਹੈ ਕਿ ਮੇਰੇ ਤੱਕ ਜਿਹੜੀ ਹੈਗੀ ਹੈ ਤੁਸੀਂ ਉਹ ਲੈ ਕੇ ਆਓ ਜੋ ਇਹਨਾਂ ਦੀ ਪ੍ਰੋਬਲਮ ਹੈ ਅਸੀਂ ਉਹਦੇ ਤੇ ਜੋ ਮੈਰਿਟਸ ਹੋਣਗੇ ਫੈਕਟਸ ਹੋਣਗੇ ਅਸੀਂ ਬਣਦੀ ਕਰੂ ਹਾਂ ਹਾਂ ਪਰ ਉਦੇ ਵਾਸਤੇ ਫਿਰ ਅਸੀਂ ਕਰਾਂਗੇ